ਉਹ ਐਨ ਵਾਈਟ ਹੋ ਗਿਆ।
ਕੀ ਚੱਲਦਾ ਕਿ ਨਹੀਂ?
ਚੱਲਦਾ ਹੈ।
ਆ ਦੇਖੋ ਕਿੰਨੇ ਜ਼ਬਰਦਸਤ ਰਸਤੇ ਆ, ਟੋਟਲੀ ਜੰਗਲੀ ਏਰੀਆ। ਆ ਰੇਤਾ ਦੇਖੋ ਕਿੰਨੀ ਆ। ਆ ਮਾਈਨਿੰਗ ਵਾਲੇ ਵੀ ਬਹੁਤ ਤੰਗ ਕਰਦੇ ਇੱਧਰ। ਆ ਦੇਖੋ ਜੀ, ਆ ਜਿਹੜਾ ਪਾਣੀ ਆ, ਇਹ ਕੋਈ ਟਿਊਬਵੈੱਲ ਨਹੀਂ ਲੱਗਾ, ਕੋਈ ਟੂਟੀ ਨਹੀਂ ਲੱਗੀ, ਆਪਣੇ ਆਪ ਧਰਤੀ ਦੇ ਵਿੱਚੋਂ ਨਿਕਲ ਕੇ ਤੇ ਇੱਥੇ ਆ ਰਿਹਾ। ਤੁਹਾਨੂੰ ਅੱਗੇ ਦਿਖਾਨੇ ਆ ਚੱਲ ਕੇ, ਇੱਥੇ ਇਕੱਠਾ ਹੋ ਰਿਹਾ ਇਹ। ਤੇ ਇਹੀ ਜਿਹੜੇ ਜੰਗਲੀ ਜੀਵ ਜਾਂ ਵਣ ਪਸ਼ੂ ਵਗੈਰਾ ਹੈਗੇ ਆ, ਉਹ ਪਾਣੀ ਪੀਂਦੇ ਆ ਤੇ ਇਹਨੂੰ ਕਹਿੰਦੇ ਨੇ ਸੀਰਾਂ ਫੁੱਟਣੀਆਂ। ਆ ਦੇਖੋ, ਹੁਣ ਅਸੀਂ ਪਾਣੀ ਦੇ ਵਿੱਚ ਦੀ ਜਾਵਾਂਗੇ। ਨੈਚੁਰਲ ਵਾਟਰ ਹੈ ਜਿਹੜਾ ਧਰਤੀ ਦੇ ਵਿੱਚੋਂ ਆਪਣੇ ਆਪ ਉੱਪਰ ਆ ਰਿਹਾ। ਇਹਦਾ ਮਤਲਬ ਕਿ ਸੇਮ ਜਿਹੜੀ ਹੈਗੀ ਆ ਬਹੁਤ ਉੱਪਰ ਹੈ। ਆਹ ਦੇਖੋ, ਬਿਲਕੁਲ ਪਿੱਛੇ ਸੁੱਕੀ ਸੀ ਏਰੀਆ ਆ, ਬਿਲਕੁਲ ਰੇਤਾ ਵੀ ਗਿੱਲੀ ਆ ਤੇ ਆ ਪਾਣੀ ਜਿਸ ਤਰੀਕੇ ਨਾਲ ਵਗ ਰਿਹਾ। ਇੱਧਰ ਦਿਖਾਓ, ਮੈਂ ਕੈਮਰਾਮੈਨ ਨੂੰ ਕਹਾਂਗਾ ਅੱਗੇ ਤੁਸੀਂ ਦਿਖਾਓ। ਆ ਧਰਤੀ ਦੇ ਵਿੱਚੋਂ ਆਪਣੇ ਆਪ ਪਾਣੀ ਫੁੱਟ ਰਿਹਾ। ਕੁਦਰਤੀ ਚਸ਼ਮੇ ਆ ਜਿਹੜੇ ਧਰਤੀ ਦੇ ਵਿੱਚੋਂ ਆਪਣੇ ਆਪ ਫੁੱਟ ਰਹੇ ਆ। ਆਹ ਦੇਖੋ, ਹੁਣ ਸਾਡਾ ਗੱਡੀ ਆ ਕਿ ਪਾਣੀ ਦੇ ਵਿੱਚ ਦੀ ਕ੍ਰਾਸ ਹੋਣ ਲੱਗੀ ਆ। ਆਹਾ ਹਾ। ਪਾਣੀ ਵੀ ਬਿਲਕੁਲ ਠੰਡਾ, ਨਜ਼ਾਰੇਦਾਰ, ਚਾਹੇ ਪੀ ਵੀ ਸਕਦੇ ਤੁਸੀਂ।
ਜੈ ਮਾਤਾ ਦੀ।
ਥੱਲੇ ਦਿਖਾ ਦੇ।
ਇਹ ਮਾਤਾ ਜੀ ਦੇ ਚਰਨਾਂ ਦੇ ਵਿੱਚੋਂ ਗੰਗਾ ਵਗਦੀ ਆ। ਇਸ ਏਰੀਆ ਦੇ ਵਿੱਚ ਪਾਂਡਵ ਵੀ ਆਏ ਸੀ ਆਪਣੇ ਅਗਿਆਤਵਾਸ ਦੇ ਦੌਰਾਨ, ਤੇ ਇੱਥੇ ਪਾਂਡਵਾਂ ਨੇ ਆਪਣਾ ਮੰਦਿਰ ਬਣਾਇਆ ਸੀ, ਜਿਸ ਮੰਦਿਰ ਦੇ ਤੁਹਾਨੂੰ ਥੋੜੀ ਦੇਰ ਤੱਕ ਦਰਸ਼ਨ ਕਰਾਵਾਂਗੇ। ਆ ਦੇਖੋ, ਪਾਣੀ ਅੱਗੇ ਤੋਂ ਅੱਗੇ ਵਧੀ ਜਾਂਦਾ। ਅੱਗੇ ਜਾ ਕੇ ਬਿਲਕੁਲ ਚੋ ਸੁੱਕਾ, ਪਰ ਇੱਥੇ ਪਾਣੀ ਦੇ ਨਜ਼ਾਰੇ ਆ ਪੂਰੇ। ਆ ਦੇਖੋ ਕਿੰਨਾ ਪਾਣੀ ਆ, ਗਿੱਟੇ ਗਿੱਟੇ ਗੋਡੇ ਗੋਡੇ ਪਾਣੀ ਵੀ ਹੈਗਾ। ਜੇ ਕੋਈ ਮੀਂਹ ਨਹੀਂ ਪਿਆ ਹੈਗਾ, ਇਹ ਨੈਚੁਰਲ ਵਾਟਰ ਹੈ। ਪਹਾੜਾਂ ਦੇ ਵਿੱਚ ਇੱਥੋਂ ਸੁਰੰਗਾਂ ਵੀ ਹੈਗੀਆਂ, ਜਿਹੜੀਆਂ ਕਾਫੀ ਮੀਟਰ ਮੀਟਰ ਲੰਬੀਆਂ ਹੈਗੀਆਂ, ਜਿਹਦੇ ਤੁਹਾਨੂੰ ਬਾਅਦ ਦੇ ਵਿੱਚ ਕਦੇ ਦਰਸ਼ਨ ਕਰਾਵਾਂਗੇ ਅਸੀਂ। ਇਸ ਏਰੀਏ ਦੇ ਵਿੱਚ ਕਾਫੀ ਜ਼ਿਆਦਾ ਬਲੌਗਰ ਆ ਚੁੱਕੇ ਆ, ਪਰ ਜਿਹੜੀ ਚੀਜ਼ ਅਸੀਂ ਦਿਖਾ ਦੇਣੀ ਉਹ ਕਿਸੇ ਨੇ ਨਹੀਂ ਦਿਖਾਈ ਤੁਹਾਨੂੰ। ਆ ਦੇਖੋ ਪਾਣੀ, ਮੋਟਰਸਾਈਕਲ, ਗੱਡੀ ਪਾਣੀ ਦੇ ਵਿੱਚ ਦੀ।
ਨਦੀ ਵਰਗਾ ਹੀ ਆ।
ਨਦੀ ਆ, ਜਿਸ ਤਰੀਕੇ ਨਾਲ ਧਰਤੀ ਦੇ ਥੱਲੇ ਸੀਰਾਂ ਫੁੱਟ ਰਹੀਆਂ। ਜੈ ਮਾਤਾ ਦੀ। ਅਸੀਂ ਜ਼ਿਆਦਾ ਅੱਗੇ ਤੇ ਨਹੀਂ ਆ ਗਏ ਕਿਤੇ?
ਪਤਾ ਨੀ, ਨਹੀਂ ਲੱਗਦਾ ਆ।
ਆ ਜੰਗਲ ਵੀ ਦੇਖੋ ਆਲੇ ਦੁਆਲੇ।
ਪਤਾ ਨਹੀਂ ਲੱਗਦਾ
ਉਹ ਦੇਖੋ ਉੱਚੇ ਉੱਚੇ ਪਹਾੜ ਤੇ ਪਾਣੀ ਧਰਤੀ ਦੇ ਵਿੱਚੋਂ ਨੈਚੁਰਲ ਵਾਟਰ ਆਪਣੇ ਆਪ। ਕੋਈ ਇਹ ਨਦੀ ਨਹੀਂ ਹੈਗੀ, ਕੋਈ ਕੁਛ ਨਹੀਂ ਹੈਗਾ। ਮੰਦਰ ਲੱਗਦਾ ਪਿੱਛੇ ਰਹਿ ਗਿਆ।
ਪੌੜੀਆਂ ਜਿਹੀਆਂ ਦਿਖੀ ਜਾਂਦੇ ਰਸਤੇ 'ਚ। ਲੱਗਦਾ ਆ।
ਦੇਖੋ ਜੀ, ਇੱਥੋਂ ਪਹਾੜ ਸ਼ੁਰੂ ਹੋ ਗਏ ਆ।
ਦੇਖ ਲਓ ਕਿਤੇ ਪਿੱਛੇ। ਰੁਕੀਏ 2 ਮਿੰਟ।
ਜੰਗਲ ਵਿੱਚ ਉੱਪਰ।
ਅੱਗੇ ਹੀ ਆ। ਚੰਗਾ ਪਾਣੀ ਹੈ ਯਾਰ। ਆ ਲੈ, ਇੱਧਰ ਆ ਦਿਖਾ ਦੇ, ਵੈਸ਼ਨੋ ਬਣ ਦੇਵੀ ਮੰਦਰ ਜਾਣੇ ਦਾ ਰਸਤਾ। ਇੱਧਰ ਦੀ ਵੀ ਅਸੀਂ ਜਾ ਸਕਦੇ ਹਾਂ, ਦੂਜੇ ਪਾਸੇ ਥੋੜੀ ਜਿਹੀਆਂ ਪੌੜੀਆਂ ਹੈਗੀਆਂ। ਜੈ ਮਾਤਾ ਰਾਣੀ। ਉਹਦਾ ਇਕੱਲੇ ਨਾ ਆਇਓ ਇੱਧਰ, ਮਤਲਬ ਸਫ਼ਰ ਦੇ ਵਿੱਚ ਹੀ ਆਉਣਾ, ਡਰ ਬਹੁਤ ਲੱਗਦਾ। ਆਹ ਦੇਖੋ ਮੰਦਰ ਭਵਨ ਦੇ ਨਜ਼ਾਰੇ। ਇਹ ਪਾਂਡਵਾਂ ਨੇ ਇੱਕ ਰਾਤ ਦੇ ਵਿੱਚ ਮੰਦਰ ਬਣਾਇਆ ਸੀ। ਇੱਧਰ ਵੀ ਦਿਖਾ ਦੇ ਸੰਗਤ ਨੂੰ। ਜੈ ਬਜਰੰਗ ਬਲੀ, ਜੈ ਬ੍ਰਹਮਾ। ਅਖੰਡ ਧੂਣਾ।